ਅਣਪਛਾਤੇ ਲੁਟੇਰੇ ਨੌਜਵਾਨ ਦੀ ਦੋ ਤੋਲੇ ਦੀ ਸੋਨੇ ਦੀ ਚੇਨ ਲੁੱਟ ਹੋਏ ਫਰਾਰ, ਘਟਨਾ ਸੀਸੀਟੀਵੀ ਵਿੱਚ ਕੈਦ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ। ਪੀੜਤ ਮਨੀ ਕੁਮਾਰ ਨੰਦਾ ਨੇ ਦੱਸਿਆ ਕਿ ਸ੍ਰੀ ਗੁਰਦੁਆਰਾ ਸਾਹਿਬ ਚੰਡੀਗੜ੍ਹ ਰੋਡ ਦੇ ਕੋਲ ਗਲੀ ਵਿੱਚ ਰਹਿੰਦੇ ਹਨ। ਕਰੀਬ ਸ਼ਾਮ ਸਾਢੇ ਸੱਤ ਵਜੇ ਘਰ ਦੇ ਨਜ਼ਦੀਕ ਕਨਫੈਕਸ਼ਨਰੀ ਦੀ ਦੁਕਾਨ ਵਿੱਚ ਬ੍ਰੈਡ ਲੈਣ ਗਿਆ ਸੀ ਤੇ ਬ੍ਰੈਡ ਖਰੀਦ ਜਦੋਂ ਘਰ ਨੂੰ ਵਾਪਸ ਜਾਣ ਲੱਗਾ ਤਾਂ ਦੋ ਮੋਟਰਸਾਈਕਲ ਸਵਾਰ ਨੌਜਵਾਨ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਮੋਟਰਸਾਈਕਲ ਤੋਂ ਉਤਰ ਪਿੱਛੇ ਤੋਂ ਮੇਰੇ ਗਲ ਵਿੱਚ ਪਾਈ ਦੋ ਸੋਨੇ ਦੀ ਚੇਨ ਨੂੰ ਲੁੱਟ ਆਪਣੇ ਸਾਥੀ ਮੋਟਰਸਾਈਕਲ ਨਾਲ ਫਰਾਰ ਹੋ ਗਿਆ। ਉਹਨਾਂ ਨੇ ਦੱਸਿਆ ਕਿ ਅਣਪਛਾਤੇ ਲੁਟੇਰੇ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਪਰ ਨਾਕਾਮ ਰਿਹਾ। ਪੀੜਤ ਨੇ ਦੱਸਿਆ ਕਿ ਇਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ। ਪੀੜਤ ਨੇ ਸਮਰਾਲਾ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਮੌਕੇ ਤੇ ਪਹੁੰਚੇ ਐਸਆਈ ਜਰਨੈਲ ਸਿੰਘ ਨੇ ਦੱਸਿਆ ਕਿ ਮੌਕੇ ਤੇ ਪਹੁੰਚੇ ਆਲੇ ਦੁਆਲੇ ਲੱਗੇ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ। ਉਹਨਾਂ ਕਿਹਾ ਕਿ ਲੋਕਾਂ ਦੇ ਸਾਥ ਦੀ ਜ਼ਰੂਰਤ ਹੈ, ਜਲਦ ਹੀ ਪੁਲਿਸ ਅਣਪਛਾਤੇ ਲੁਟੇਰਿਆਂ ਨੂੰ ਨੱਥ ਪਵਾ ਲਵੇਗੀ।
ਹਾਂਜੀ ਸਰ, ਚੈਨ ਖੋਹੀ ਗਈ ਹੈ ਉਰੇ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਸਾਡੇ ਕੋਲ ਮਲਕ ਕੁਮਾਰ ਨੰਦਾ ਦੀ ਐਪਲੀਕੇਸ਼ਨ ਆਈ ਆ ਹੁਣੀ। ਮੈਂ ਹੁਣ ਮੌਕੇ ਤੇ ਖੜਾ ਆ ਕੇ ਇਹਨੇ ਦੱਸਿਆ ਵੀ ਸਾਡੀ ਇੱਥੋਂ ਚੈਨੀ ਖੋਹ ਹੋਈ ਹੈ। ਇੱਥੋਂ ਨਾਲ ਹੀ ਆ ਬੇਕਰੀ ਦੁਕਾਨ ਹੈ, ਇੱਥੋਂ ਕੇਕ ਲੈ ਕੇ ਨਿਕਲਿਆ। ਉਹ ਜਿਹੜੇ ਲੜਕੇ ਸੀ ਉਹਨਾਂ ਦੀ ਅਜੇ ਸੀਸੀਟੀਵੀ ਕੈਮਰੇ ਹੰਗਾਲ ਲਏ ਆ ਅਸੀਂ, ਪਤਾ ਲੱਗਦਾ ਕੁਝ ਜਿਹੜੀ ਅੱਗੇ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਵਾਂਗੇ। ਤੇ
ਸੀਸੀਟੀਵੀ 'ਚ ਫੋਟੋ ਵਗੈਰਾ ਆ ਰਹੀ ਹੈ ਉਹਦੀ ਕੋਈ?
ਫੁਟੇਜ ਅਜੇ ਕੋਈ ਸਾਫ਼ ਕਲੀਅਰ ਨਹੀਂ ਦਿਖ ਰਿਹਾ। ਅਹ ਹੋਰ ਕੈਮਰੇ ਹੰਗਾਲਦੇ ਹਾਂ ਅਸੀਂ, ਉਹਨਾਂ ਵਿੱਚ ਜੇ ਕੋਈ ਸਾਫ਼ ਕਲੀਅਰ ਦਿਖੂਗਾ ਤਾਂ ਵੀ ਉਹ ਜ਼ਰੂਰ ਹੈ, ਅਸੀਂ ਉਹਨਾਂ ਦੇ ਮਗਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਲਟੇਰੇ ਇਹੋ ਜਿਹੇ ਲੱਭ ਕੇ ਇਹਨਾਂ ਨੂੰ ਨੱਥ ਪਾਉਣੀ ਆ ਆਪਾਂ, ਪਰ ਇਹਦੇ ਨਾਲ ਪਬਲਿਕ ਦੇ ਸਹਿਯੋਗ ਦੀ, ਤੁਹਾਡੀ ਵੀ ਸਹਿਯੋਗ ਦੀ ਲੋੜ ਹੈ ਨਾਲ, ਠੀਕ ਹੈ ਨਾ? ਤੁਸੀਂ ਸਾਨੂੰ ਸਹਿਯੋਗ ਕਰੋ, ਇਹਨਾਂ ਨੂੰ ਫੜ ਕੇ ਆਪਾਂ ਜੇਲ੍ਹ ਭੇਜੀਏ।
ਸੀਸੀਟੀਵੀ ਫੋਟੋ ਦੇਖੀ ਜਾ ਰਹੀ ਹੈ?
ਫੋਟੋ ਹਾਂਜੀ ਦੇਖ ਰਹੇ ਹਾਂ ਅਸੀਂ, ਸੀਸੀਟੀਵੀ ਫੁਟੇਜ ਦੇਖਦੇ ਹਾਂ ਤੇ ਜਿੱਥੋਂ ਕਿਤੇ ਪਤਾ ਲੱਗ ਗਿਆ, ਜੇ ਮੋਟਰਸਾਈਕਲ ਦਾ ਵੀ ਨਹੀਂ ਪਤਾ ਲੱਗਿਆ ਉਹਨਾਂ ਦਾ, ਲੱਭਦੇ ਹਾਂ, ਦੇਖਦੇ ਹਾਂ, ਹੁਣ ਕਰਦੇ ਹਾਂ।
ਮੋਟਰਸਾਈਕਲ ਦਾ ਨੰਬਰ ਵਗੈਰਾ ਪਤਾ ਲੱਗਿਆ ਜੀ?
ਨਹੀਂ, ਅਜੇ ਨਹੀਂ ਕੁਛ ਪਤਾ ਲੱਗਿਆ।
ਕੀ ਨਾਮ ਹੈ ਜੀ ਆਪਣਾ?
ਮਨੀ ਕੁਮਾਰ ਨੰਦਾ।
ਕੀ ਘਟਨਾ ਹੋਈ ਹੈ?
ਮੈਂ ਆਪਣੇ ਘਰ ਤੋਂ ਆ ਕਨਫੈਕਸ਼ਨ ਵਾਲੇ ਸੀ, ਉਹ ਤੋਂ ਬ੍ਰੈਡ ਲੈਣ ਜਾ ਰਿਹਾ ਸੀਗਾ ਤੇ ਜਦ ਮੈਂ ਬ੍ਰੈਡ ਲੈ ਕੇ ਵਾਪਸ ਘਰ ਵੱਲ ਨੂੰ ਆਉਣ ਲੱਗਿਆ, ਪਿੱਛੋਂ ਇੱਕ ਬੰਦਾ ਆਇਆ ਤੇ ਕੈਪਰੀ ਵਾਲਾ ਬੰਦਾ ਸੀਗਾ ਤੇ ਉਹਨੇ ਪਿੱਛੋਂ ਐ ਝਪੱਟ ਮਾਰ ਕੇ ਚੈਨੀ ਲੈ ਕੇ ਉਹ ਚਲੇ ਗਿਆ। ਮੈਂ ਉਹਦੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਪਰ ਭੱਜਣਾ ਉਹ ਨਾਕਾਮ ਹੋ ਗਿਆ, ਕਿਉਂਕਿ ਉਹਦੇ ਇੱਥੇ ਹੱਥ ਪੈ ਲਿਆ ਸੀ ਤੇ ਉਹਨੇ ਜਦ ਮੋਟਰਸਾਈਕਲ ਭਜਾਇਆ ਤੇ ਮੈਂ ਸਾਰਾ ਮੇਰਾ ਸਰੀਰ ਥੱਲੇ ਵੱਜ ਕੇ ਗਿਰ ਗਿਆ। ਤੇ ਬਸ ਇਹ ਗੱਲ ਹੈਗੀ ਆ ਸੱਤ ਸਵਾ ਸੱਤ ਦੇ ਵਿੱਚ ਦੀ ਆ, ਸੱਤ ਦਸ ਕੁ ਦੇ ਟਾਈਮ ਦੀ।
ਕਿੰਨੇ ਤੋਲੇ ਦੀ ਚੈਨ?
ਇਹ ਸੀਗੀ ਚੈਨ ਦੋ ਕੁ ਤੋਲੇ ਦੀ ਸੀ ਸੋਨੇ ਦੀ।
ਤੇ ਹੁਣ ਕੰਪਲੇਂਟ ਵਗੈਰਾ ਲਿਖਾਤੀ?
ਹਾਂਜੀ, ਕੰਪਲੇਂਟ ਪੁਲਿਸ 'ਤੇ ਕੰਪਲੇਂਟ ਲਿਖਾਤੀ। ਉਹ ਕਹਿੰਦੇ ਵੀ ਕੱਲ੍ਹ ਕਰਦੇ ਆ, ਵੀ ਰਿਕਾਰਡਿੰਗ ਵਗੈਰਾ ਤੁਸੀਂ ਕਢਾ ਕੇ ਦੇਖ ਲਿਓ, ਵੀ ਇੱਕ ਵਾਰ ਅਸੀਂ ਕੱਲ੍ਹ ਆ ਕੇ ਰਿਕਾਰਡਿੰਗ ਅਸੀਂ ਕਢਾ ਕੇ ਦੇਖ ਲਾਂਗੇ।
ਤੇ ਹੁਣ ਮੌਕੇ ਤੇ ਕੋਈ ਨਹੀਂ ਆਇਆ?
ਨਹੀਂ, ਮੌਕੇ ਤੇ ਨਹੀਂ ਆਏ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਯੈਸ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਵੀ ਚੈਨੀ ਮੇਰੀ ਵਾਪਸ ਵਾਪਸ ਕਰ ਦੇਣ, ਚੋਰਾਂ ਨੂੰ ਫੜ ਲੈਣ, ਵੀ ਉਹ ਚੈਨੀ ਚੁੰਨੀ ਵਾਪਸ ਦੇ ਦੇਣ।
ਕਿੰਨੇ ਮੁੰਡੇ ਸੀਗੇ ਜਿਨ੍ਹਾਂ ਨੇ ਖੋਹ ਕੀਤੀ?
ਦੋ ਮੁੰਡੇ ਸੀ।
ਮੋਟਰਸਾਈਕਲ ਪਤਾ ਕੋਈ ਕਿਹੜੇ?
ਹਾਂ, ਸਪਲੈਂਡਰ ਜਾਂ ਸਿਟੀ ਹੰਡਰਡ ਸੀਗਾ, ਉਹਦੇ ਨੰਬਰ ਪਲੇਟ ਹੈ ਨਹੀਂ, ਮਤਲਬ ਦਿਖੀ ਨਹੀਂ ਗੀ।
ਕਿਸ ਸਾਈਡ ਤੋਂ ਆਏ ਸੀਗੇ?
ਇੱਧਰੋਂ ਆਏ ਸੀ, ਸੂਏ ਵੱਲ ਤੋਂ ਆਏ ਸੀ, ਮੈਂ ਬ੍ਰੈਡ ਲੈ ਕੇ ਨਿਕਲਿਆ, ਉੱਧਰ ਚੰਡੀਗੜ੍ਹ ਰੋਡ ਨੂੰ ਨਿਕਲ ਗਏ, ਗੁਰੂ ਨਾਨਕ ਰੋਡ ਵੱਲ ਨੂੰ। ਮੈਂ ਪਿੱਛਾ ਵੀ ਕੀਤਾ, ਕੋਈ ਬੁਲਟ ਦੇ ਬੰਦੇ ਆ ਗਏ ਸੀ ਦੋ ਬਹਿ ਕੇ, ਪਰ ਉਹ ਫੜ ਨਹੀਂ ਹੋਏ, ਜਾਮ ਚੋਂ ਐ ਸਾਪੇ ਜਿਹੇ ਬਣਾ ਕੇ ਨਿਕਲ ਗਏ।